ਆ ਗੱਲ ਕਰਦੇ ਨੇ ਅੱਗੇ ਆ ਗਏ ਅੱਗੇ ਆ ਗਏ ਅੱਗੇ ਆ ਗਏ ਹੁਣ ਉਹਨਾਂ ਨੇ ਕਹਿਿਆ ਤਾਂ 10 ਮਿੰਟ ਹੋਰ ਕੋਈ ਨਹੀਂ ਦੇਣਾ ਲਾਓ ਲਾਓ ਹੀ ਲਾਓ ਕਰੋ ਚਲੋ ਚੁੱਪ ਬਈ ਚੁੱਪ ਚੁੱਪ ਬਈ ਹਾਂਜੀ ਬਈ ਬਈ ਫਿਰ ਮੜਾ ਜਾ ਬਸ ਇੱਕ ਵਾਰ ਮੀਟਿੰਗ ਲਈ ਸੱਦਾ ਦਿੱਤਾ ਗਿਆ ਸੀ ਪ੍ਰਸ਼ਾਸਨ ਨੂੰ ਲੋਕ ਕੀ ਕਹਿਣਾ ਚਾਹਣੇ ਹਾਂਜੀ ਬਾਈ ਵੀਰ ਜੀ ਖਾਲਸਾ ਵੈਦ ਪਰ ਤੇ ਅੱਜ ਲੰਮੀ ਚੌੜੀ ਗੱਲਬਾਤ ਹੋਈ ਹੈ ਘੱਟੋ ਘੱਟ 5 5.5 ਘੰਟੇ ਲੱਗੇ ਕਿਤੇ ਪ੍ਰਸ਼ਾਸਨ ਦੇ ਨਾਲ ਪਰਵਾਣੀ ਪਾਲੇ ਸਿੱਤ ਨੂੰ ਲੈ ਪਰ ਬਾਈ ਹੱਤਮ ਕਰਦੇ ਆ ਅਸੀਂ ਉਸੇ ਗੱਲ ਦੇ ਉੱਤੇ ਖੜੇ ਆ ਕਿ ਇਹ ਬਿਨਾ ਸ਼ਰਤ ਹੀ ਹੈ ਜਿਹੜੀ ਧੂਤ ਦੇ ਪਸਾ ਗਏ ਸਾਰੀਆਂ ਗੱਲਾਂ ਵਾਕਾ ਹੀ ਉਹਦੀਆਂ ਹੁਣ ਜਿਹੜਾ ਤਿੰਨ ਤਰੀਕ ਦਾ ਆਪਣਾ ਹੋਇਆ ਮੁੱਖ ਮੰਤਰੀ ਦੇ ਘਰ ਦੇ ਉੱਤੇ ਜਿਉਂਦਾ ਪਿਆ ਉਹ ਤਿਆਰੀ ਪੂਰੀ ਕਰ ਲੰਗਰ ਪ੍ਰਸ਼ਾਦੇ ਚਾਹ ਪਾਣੀ ਲੀੜਾ ਕਪੜਾ ਲੈ ਕੇ ਆਪਣੇ ਸਾਧਨ ਲੈ ਕੇ ਪੱਕੇ ਤੌਰ ਤੇ ਪਹੁੰਚ ਪਹੁੰਚਣਾ ਤੇ ਵੱਡੀ ਗਿਣਤੀ ਦੇ ਵਿੱਚ ਜਿਵੇਂ ਤੁਸੀਂ 29 ਤਰੀਕ ਨੂੰ ਕੋਰਟ ਤੋਂ ਨਹੀਂ ਆਏ ਐ ਐਦੂ ਵੀ ਜਿਹੜੀ ਗਿਣਤੀ ਆ ਉਹ 10 ਗੁਣਾ ਜ਼ਿਆਦਾ ਹੋਣੀ ਚਾਹੀਦੀ ਜੇ ਆਪਾਂ ਚਾਹੁੰਦੇ ਆ ਵੀ ਆਪਾਂ ਉਹ ਤੇਸ਼ੱਦਦ ਨੂੰ ਰੋਕ ਸਕੀਏ ਉਹਦੇ ਜੋ ਜ਼ੁਲਮ ਢਾਏ ਜਾ ਰਹੇ ਨੇ ਜੋ ਮੁਕਾਦਮੇ ਹਵਾਲਤ ਕੀਤੇ ਜਾ ਰਹੇ ਨੇ ਉਹਨੂੰ ਰੋਕ ਸਕੀਏ ਮਹਾਲੀ ਅੱਧਾ ਲੱਗਿਆ ਵੀ ਮਹਾਲੀ ਰਾਹ ਦੇ ਵਿੱਚੋਂ ਜੀਲ ਪਈ ਮੱਕੇ ਉਹ ਦਿਓ ਤੁਹਾਡੀ ਗੱਲ ਹੋਈ ਹੈ ਪ੍ਰਸ਼ਾਸਨ ਨਾਲ ਕਿੱਥੇ ਗੱਲ ਖੜ ਗਈ ਆ ਕਿ ਤੇ ਕਿੱਥੇ ਗੱਲ ਰੁਕ ਗਈ ਤੁਹਾਡੀ ਇਹ ਤੋਂ ਇਹ ਗੱਲਬਾਤ ਬਸ ਇਹੀ ਚੱਲੀ ਗਈ ਆ ਵੀ ਤੁਸੀਂ ਜਮਾਨਤਾ ਖਿਲਾ ਲਓ ਜੀ ਅਸੀਂ ਕੋਈ ਮੁਕਾਦਮੇ ਹੋਰ ਨਹੀਂ ਦਰਜ ਕਰਦੇ ਜੀ ਅਸੀਂ ਉਹਨੂੰ ਜੇਲ੍ਹ ਭੇਜਦਾ ਜੀ ਅਸੀਂ ਰਮਾਨਤ ਨਹੀਂ ਰੱਖਾਂਗੇ ਜੀ ਉਹ ਜਿਵੇਂ ਦੇਖੋ ਪੈਂਤੜੇ ਹੁੰਦੇ ਰਹਿੰਦੇ ਇਹਨਾਂ ਨੇ ਇਹਨਾਂ ਨੇ ਉਹੀ ਰੱਖੇ ਨੇ ਤੇ ਇਹ ਦੇਖਦੇ ਆਂ ਵੀ ਆਪਾਂ ਕਿਵੇਂ ਇਹਨੂੰ ਲਮਕਾਉਣਾ ਹੈ ਤੁਸੀਂ ਇਹਨੂੰ ਅੱਗੇ ਪੋਸਟਪੋਨ ਕਰ ਦਿਓ ਜੀ ਸਮਾਂ ਦੇ ਦਿਓ ਜੀ ਸਮਾਂ ਸਾਡੇ ਕੋਲੇ ਕੋਈ ਨਹੀਂ ਹੈਗਾ ਸਮਾਂ ਪੰਜ ਤੋਂ ਅਸੀਂ ਤਿੰਨ ਦਾ ਕੀਤਾ ਹੈ ਕਿਉਂਕਿ ਉਹ ਉਹਦੇ ਭਰਾ ਤੇ ਵੀ ਪਰਚਾ ਦੁਬਾਰਾ ਦਿੱਤਾ ਇਹਨਾਂ ਨੇ ਤਾਂ 503 ਤੇ ਕਰਨਾ ਪਿਆ ਤੇ ਵੱਡੀ ਮੰਗ ਸੀ ਕਿ ਲੋਕਾਂ ਦੀ ਵੀ ਕਿ ਤੁਸੀਂ ਇੰਨਾ ਭਾਈ ਬਹੁਤ ਟਾਈਮ ਪਹਿਲੇ ਤੁਸੀਂ ਪੰਜ ਕਹਿ ਦਿੱਤੀ ਉਹਦੀ ਤਿਆਰ ਸੀ ਨੌਜਵਾਨ ਤਾਂ ਉਹਦੀ ਤਿਆਰ ਸੀ ਵੀ ਭਾਈ ਤੁਸੀਂ ਅੱਜ ਹੀ ਜਾਣਾ ਪਰ ਮੈਂ ਵਾਰ-ਵਾਰ ਤੁਹਾਨੂੰ ਬੇਨਤੀ ਕਰਦਾ ਵੀ ਕੋਈ ਗੱਲ ਨਹੀਂ ਜਿੱਥੇ ਭਾਨਾ ਅੰਦਰ ਬੈਠਾ ਹੈ ਇਹ ਮਸਲਾ ਇਕੱਲੇ ਭਾਨਨੇ ਦਾ ਨਹੀਂ ਹੈ ਇਹ ਮਸਲਾ ਜ਼ਬਰ ਦੇ ਖਾਹ ਜਿੱਥੇ ਜ਼ਬਰ ਪੰਜਾਬ 'ਚ ਹੋ ਰਿਹਾ ਹੈ ਮੁੰਡਿਆਂ ਦੇ ਪੁਆਇੰਟਰ ਵੀ ਹੋ ਰਹੇ ਨੇ ਘੁੱਠੇ ਮੁਕਾਬਲੇ ਵੀ ਕੀਤੇ ਜਾ ਰਹੇ ਨੇ ਜੈਸਟਰ ਤੇ ਕਿਹ ਕਿਹੇ ਨੀਚੇ ਆਉਂਦੇ ਇਹ ਇਹ ਜਾਬਰੇ ਜਲਵਾਦਨਾ ਟੇਟ ਦਾ ਜੇ ਆਪਾਂ ਇਥੇ ਚੁੱਪ ਰਹੇ ਸੁਪਾ ਪਰ ਕੋਈ ਗੱਲ ਨਹੀਂ ਆਪਸ ਵਿੱਚ ਉਹਨਾਂ ਦੀਆਂ ਡਾਂਗਾਂ ਖਾ ਲਾਂਗੇ ਕੋਈ ਗੱਲ ਨਹੀਂ ਚੱਕ ਕੇ ਜੇਲ੍ਹ ਸਿਰ ਦਾ ਜੇਲ੍ਹ ਸਿਰ ਦੇ ਬੜਾ ਆਪਾਂ ਸ਼ਾਂਤਮਈ ਤਰੀਕੇ ਨਾਲ ਇਹ ਜਾਬ ਤੇ ਚਾਉਣਾ ਇਹ ਨਾ ਹੋਵੇ ਇਥੇ ਪੂਰੀ ਕੋਸ਼ਿਸ਼ ਕਰਨੀ ਹੈ ਕਿ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਭੁਗਾ ਕੇ ਖਸਾ ਕੇ ਕੋਈ ਨਾ ਵੀ ਮਾਹੌਲ ਆਪਣੇ ਬੰਦੇ ਬਾੜ ਕੀ ਗੜਬੜ ਕਰਾ ਸਕਦੇ ਆ ਪਰ ਆਪਾਂ ਸ਼ਾਂਤਵੇਂ ਤਰੀਕੇ ਨਾਲ ਸਿੱਧੇ ਨੇ ਤਰੀਕ ਨੂੰ ਸ਼ਾਂਤ ਤੇ ਕਰਦੇ ਠੂਰੀ ਦਾ ਵੀ ਜਿਹੜਾ ਸੁਭਾਅ ਹੈ ਹੈ ਜੀ ਠੂਰੀ ਵੀ ਹੈ ਕੱਲ ਤਾਂ ਕੋਈ ਸੰਘਰਸ਼ ਨਹੀਂ ਆਪਣੇ ਐਪੀ ਨੇ ਸਲੂਕ ਤੋਂ ਮਾਨਸਾ ਕੀਤਾ ਇਹਨਾਂ ਨੇ ਜਿਵੇਂ 11 ਵਜੇ ਦੀ ਮੀਟਿੰਗ ਰੱਖਣ ਤੋਂ ਬਾਅਦ ਵੀ ਮਤਲਬ ਉਹ ਸਰਕਾਰੀਆਂ ਦੇ ਹੈ ਜੀ ਪਰਚੇ ਰੱਦ ਕਰਨ ਤੋਂ ਇਨਕਾਰ ਕਰਦੇ ਨੇ ਜਿਵੇਂ ਲਮਕਾ ਰਹੇ ਨੇ ਜਿਵੇਂ ਲਮਕਾਉਂਦੇ ਹੁੰਦੇ ਨਾ ਇੱਕ ਵਾਰੀ ਇਹਨਾਂ ਨੂੰ ਲੰਮਾ ਪਾਦੂ ਟਾਈਮ ਦੇ ਦੋ ਜੇ ਇਹਨਾਂ ਸੌਖਾ ਦਾ ਕਢਾ ਨਹੀਂ ਸਕਦੇ ਜੇ 302 ਦੇ ਮੁਕਾਦਮੇ ਦੇ ਵਿੱਚ ਮੌਕੇ ਦੇ ਉੱਤੇ ਇੱਕ ਅਰਸ਼ਮਗਰ ਦੇ ਜਮਾਨਤ ਲੈ ਸਕਦਾ ਜਿੰਨੇ ਵਾਰੀ ਪਹਿਲਾਂ ਜੀਰੇ ਵੀ ਹੋਇਆ ਤੇ ਉਸ ਤੋਂ 7 ਦੇ ਮੁਕਾਦਮੇ ਨਾਲ ਦੀ ਨਾਲ ਬੰਦੇ ਛੱਡੇ ਗਏ ਇਸ ਤਰ੍ਹਾਂ ਲੰਗੋਵਾਲ ਹੋਇਆ 307 ਦੇ ਮੁਕਾਦਮੇ ਬੰਦੇ ਨਾਲ ਦੀ ਨਾਲ ਛੱਡੇ ਗਏ ਜੇ ਕਿ ਉਹ ਜਿਹੜਾ ਪੱਤੀ ਝੁੱਠੇ ਦੇ ਜੇ ਜੀ ਜਮਾਨਤ ਹੀ ਲੈ ਲਈ ਮੰਨ ਲਓ ਕਿਸੇ ਚੈਨੀ ਖੋਣ ਵਾਲੇ 579 ਬੀ ਤੋਂ ਅਜਿਹਾ ਸਾਫਤ ਹੋ ਗਏ ਅਦਾਲਤ ਨੇ ਮੰਨ ਲਿਆ ਕਿ ਹਾਂ ਇਹ ਚੋਰ ਆ ਤਾਂ ਜਮਾਨਤ ਲੈ ਰਹੇ ਹਨ ਤੇ ਇਹ ਲੱਗਦਾ ਨਹੀਂ ਜਿਵੇਂ 11 ਮਤਲਬ 11 ਵਜੇ ਦੀ ਮੀਟਿੰਗ ਰੱਖਤੀ ਹੈ ਇੱਥੇ ਦੂਜੇ ਪਾਸੇ ਉਹਨੂੰ ਮਤਲਬ ਕਿ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ ਤੂੰ ਇਹ ਚੱਲਾ ਹੁੰਦੀ ਹੈ ਇਹਨਾਂ ਨੇ ਸਾਰੇ ਕੋਲ ਨੂੰ ਕਿਵੇਂ ਡੀਲ ਕਰਨਾ ਹੈ ਕਿਵੇਂ ਇਹਨਾਂ ਨੇ ਕਾਰਪੀਡੂ ਕਰਨਾ ਹੈ ਸਾਰੇ ਇਹਨਾਂ ਨੇ ਪੈਂਤਲੇ ਨੂੰ ਦੇ ਦੇ ਵੀ ਹੌਲੀ ਹੌਲੀ ਲੋਕਾਂ ਨੂੰ ਖੰਡਿਆ ਦੇ ਠੰਡੇ ਪਾ ਦੋ ਉਸ ਦਿਨ ਵੀ 29 ਨੂੰ ਵੀ ਹੋਇਆ ਨਾ ਬਹੁਤੇ ਨੌਜਵਾਨਾਂ ਨੂੰ ਸਿੱਤੂ ਨੇ ਫੋਨ ਕੀਤਾ ਵੀ ਉੱਥੇ ਜਾਣਾ ਨਹੀਂ ਡਰਾਇਆ ਗਿਆ ਉੱਥੇ ਆਏ ਹੋਜੂ ਉੱਥੇ ਆਏ ਹੋਜੂ ਪਰ ਬੇਖੌਫ ਹੋ ਕੇ ਬੇ ਧੜਕੋ ਕੇ ਨੌਜਵਾਨ ਆਏ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦੇ ਹਾਂ ਇਹ ਇਹ ਕੰਮ ਨਾ ਕਰ ਤੈਨੂੰ ਇੰਨਾ ਤੂੰ ਪੰਜਾਬ ਦੀ ਜਵਾਨੀ ਦਾ ਉਹੀ ਜਵਾਨੀ ਜਿਹਨੇ ਤੈਨੂੰ ਇਹ ਚਾਵਾਂ ਨਾਲ ਇੱਥੇ ਬਿਠਾਇਆ ਜਿਹੜਾ ਜਿਹਦੇ ਤੂੰ ਫੋਨ ਵੀਂਤੇ ਤਾਰੂ ਹੋਇਆ ਖੜਾ ਉਹਨਾਂ ਦੀ ਆਵਾਜ਼ ਦੱਬਣ ਦੀ ਤੋਸ਼ ਕਰ ਰਿਹਾ ਵੀ ਮਸ਼ਹੂਰ ਚੱਕ ਕੇ ਝੂਠੇ ਮੁਕੱਦਮੇ ਜੇਲਾ ਨਹੀਂ ਸੱਟ ਰਿਹਾ ਤੇ ਤਸ਼ੱਦਦ ਵੀ ਕਰਾ ਰਿਹਾ ਅੱਛਾ ਜਿਹੜਾ ਤੈਨੂੰ ਤੁਹਾਡਾ ਪ੍ਰੋਗਰਾਮ ਆ ਉਹਦੇ ਚ ਕਿੰਨੀਆਂ ਜੱਥੇਬੰਦੀਆਂ ਜਿਹੜੀਆਂ ਅੱਜ ਸਾਰੇ ਬੈਠੇ ਨੇ ਸਾਰੇ ਇਹ ਗੱਲ ਸ੍ਰੀਪੂਲ ਜੀ ਬੈਠੇ ਨੇ ਇਧਰ ਕਾਕਾ ਜੀ ਬੈਠੇ ਨੇ ਸੀਰਾ ਜੀ ਬੈਠੇ ਨੇ ਤੁੰਦੂ ਜੀ ਬੈਠੇ ਨੇ ਅੱਗੇ ਸਾਰੇ ਖੜੇ ਨੇ ਜਿੰਨੇ ਜਥੇਬੰਦਗਾਲੇ ਸਾਰੇ ਅੱਜ ਇਹਦੇ ਬਾਰੇ ਚਾਹਣਾ ਤੁਹਾਨੂੰ ਆਪਣੇ ਪਾਸ ਦੇਣਗੇ ਪ੍ਰਧਾਨ ਜੀ ਬੈਠੇ ਦਨੇ ਪਾਸੇ ਵੀ ਜਿਹੜੀਆਂ ਕਿੜੀਆਂ ਕਿੜੀਆਂ ਜਥੇਬੰਦੀਆਂ ਕਿਹੜੇ ਕਿਹੜੇ ਫਰੰਟ ਵਿੱਚ ਇਕੱਠੇ ਉੱਥੇ ਤੋਂ ਇੱਕ ਜਾਂਦਾ ਪ੍ਰੋਗਰਾਮ ਹੋਊ ਜਾਂ ਪੱਕਾ ਮੋਰਚਾ ਲੱਗੂਗਾ ਇਹ ਅਸੀਂ ਮੌਕੇ ਤੇ ਤੈਅ ਕਰਨਾ ਹੈ ਕਿ ਉੱਥੋਂ ਕਿੱਧਰ ਨੂੰ ਵਧਣਾ ਫਿਲਹਾਲ ਇੱਕ ਦਿਨ ਹਾਂ ਨਹੀਂ ਇੱਕ ਦਿਨ ਦਾ ਨਹੀਂ ਉੱਥੇ ਮੌਕੇ ਦੇ ਉੱਤੇ ਰਣਨੀਤੀ ਬਣਾ ਕੇ ਨਾਲ ਨਾਲ ਮੀਟਿੰਗ ਕਰਕੇ ਵੀ ਅੱਗੇ ਤੋਂ ਲੰਮਾ ਨਹੀਂ ਲੈ ਜਾਂਦੇ ਅਸੀਂ ਉੱਥੇ ਨਾਲ ਹੀ ਨਾਲ ਮੌਕੇ ਦੇ ਉੱਤੇ ਅਸੀਂ ਫੋਫਾਇਲਾ ਲੈਣਾ ਹੈ ਜਿਆ ਕਿੱਧਰ ਨੂੰ ਜਾਣ ਮੁਨਾਜਰ ਤਾਂ ਆ ਕਹਿੰਦੇ ਪਈਆ ਦੀਆਂ ਤਿਆਰੀਆਂ ਤੂਰੀਆਂ ਲੰਗਰ ਪ੍ਰਸ਼ਾਦ ਦੇ ਸਾਰੇ ਨਾਲ ਹਾਂਜੀ ਹਾਂਜੀ ਪ੍ਰਧਾਨ ਸਾਹਿਬ ਆ ਲੈ ਆਪਾਂ ਲਾ ਲੋ ਉਧਰ ਕਰਕੇ ਆ ਲੈ ਆਪਰੇ ਲਾਈਓ ਅੱਲਾਹ ਦੇ ਸਾਰੀ ਲਾ ਦੇ ਮੈਂ ਕਾਕਾ ਸਿੰਘ ਬੋਲਦਾ ਆ ਵੀ ਲਾ ਲੋ ਮੈਂ ਆ ਜੀ ਹੋ ਜਾ ਥੋੜੇ ਜਿਹਾ ਪਿੱਛੇ ਆ ਲੈਓ ਲੈ ਆਪਾਂ ਕਰਾ ਬੱਸ ਛੱਡ ਦੋ ਬਈ ਛੱਡ ਛੱਡ ਦੋ ਲੈ ਜੂਗੀ ਮਨ ਪੜਿਆ ਜੀ ਆ ਲੈਓ ਬਈ ਆ ਮਾੜਾ ਜੀ ਕਾਫੀ ਤੇਰੇ ਬੰਦੇ ਨੇ ਹੋਰ ਇਹ ਫਿਰ ਬਾਹਰ ਥੱਲੇ ਰੱਖੀ ਪੁੱਤ ਜੋਗੀ ਬੈ ਜਾ ਬੈ ਜੀ ਉੱਚੇ ਕਰਕੇ ਛੋਟੇ ਜੁਕੇਸ਼ ਮਾਰੀ ਨੀਵੀਂ ਰੱਖਿਆ ਕਰ ਥੱਲੇ ਬੈ ਜਾ ਹਾਂ ਜੀ ਥੋੜਾ ਉੱਚੀ ਰੱਖਾ ਹਾਂ ਹੁਣ ਰੱਖ ਲਾ ਹੋਰ ਉੱਚੀ ਸਟਾਰਟ ਕਰ ਮਾ ਇੱਕ ਮਿੰਟ ਕਿਸ طرفੋਂ ਤੋਂ ਸਹੀ ਕਰ ਮਾ ਠੀਕ ਹੈ ਹਾਂ ਹਾਂਜੀ ਕੀ ਕਹਿਣਾ ਚਾਹਣਾ ਪਤਾ ਜੀ ਜਿਹੜੀ ਅੱਜ ਮੀਟਿੰਗ ਦੇ ਵਿੱਚ ਸੀ ਧਾਰ ਹੱਥ ਆ ਰਹੇ ਬਈ ਮੈਂ ਕਾਕਾ ਸਿੰਘ ਗੋਡਾ ਸੁਪਾ ਜੱਪ ਸਖਤਰ ਭਾਰਤੀ ਸੰਗਠਨ ਥੋੜਾ ਉੱਚੀ ਬੋਲੋ ਜੀ ਮੈਂ ਇਕੱਲਾ ਜੱਸੇ ਬੰਦੇ ਕੋਲ ਨਹੀਂ ਕਿ ਜੇ ਤੁਸੀਂ ਸਵਾਲ ਕੀਤਾ ਕਿ ਇਹਦੇ ਵਿੱਚ ਕਿੰਨਿਆ ਜਸੂਨ ਕੋਲ ਮੈਨੂੰ ਇਹ ਲੱਗਦਾ ਹੈ ਕਿ ਜ਼ਬਰ ਦੇ ਬਰੂਦੀ ਸਾਰਿਆਂ ਹੀ ਪੰਜਾਬ ਦੇ ਵਿੱਚ ਜਿਹੜੇ ਲੜਵਾਲੇ ਲੋਕ ਨੇ ਉਹ ਸਾਰੇ ਇਕੱਠੇ ਜੇ ਕੋਈ 1 2 4 ਰਹਿ ਵੀ ਗਏ ਤਾਂ ਉਹਨਾਂ ਨੂੰ ਪੇਲ ਵੀ ਅਸੀਂ ਜ਼ਬਰ ਦੇ ਖਿਲਾਫ ਇਕੱਠੇ ਹੋਏ ਆ ਲੱਖ ਮਤਭੇਦ ਨੇ ਸਾਡੇ ਪਰ ਜਦੋਂ ਮੂਰੇ ਦੁਸ਼ਮਣ ਖੜਾ ਹੋਵੇ ਉਦੋਂ ਅਸੀਂ ਸਾਡੇ ਜਿਹੜੇ ਸਿਧਾਨ ਦਿੱਲੀ ਵਾਲੇ ਮੂਰਤੇ ਵੇਲੇ ਸੀ ਵੀ ਜਦੋਂ ਅਸੀਂ ਬੱਤੀ ਖੰਦਸ ਦੇ ਬੰਦਿਆ ਇਕੱਠੀਆਂ ਉਦੋਂ ਵੀ ਸੀਗਾ ਪਰ ਅਸੀਂ ਲੋਕਾਂ ਨੂੰ ਜਿੱਤ ਕੇ ਦਿਖਾਇਆ ਇਕੱਠੇ-ਉੱਤੇ ਦਿਖਾਇਆ ਇਸ ਦੇ ਵਿੱਚ ਮੈਨੂੰ ਲੱਗਦਾ ਸਾਡੇ ਤਿੰਨੇ ਵਿਚਾਰੇ ਫੋਰਮਾਂ ਦੀ ਸਹਿਮਤੀ ਹੈ ਕਿ ਜਿੰਨਾ ਚਿਰ ਭਾਨਾ ਸਿੱਧੂ ਬਾਹਰ ਨਹੀਂ ਆਉਂਦਾ ਸਾਡਾ ਜਿਹੜਾ ਸੰਘਰਸ਼ ਹੈ ਜਿੱਤਦਾ-ਦੇਂਦਾ ਹੋਇਆ ਪ੍ਰੋਗਰਾਮ ਹਰ ਹਾਲ 100% ਉਵੇਂ ਜੇ ਕਰੂਗਾ ਪਿੰਡ ਕੋਟ ਦੋਨਾਂ ਦੇ ਨਾਲੋਂ ਜਾਦੇ ਇਕੱਠੂ ਜਾਦੇ ਸਖਤ ਹੋਊਗਾ ਇਹ ਸਰਕਾਰ ਨੇ ਦੇਖਣਾ ਹੈ ਕਿ ਉਹ ਪ੍ਰੋਗਰਾਮ ਸਾਡਾ ਕਰਨ ਦੇਣਾ ਹੈ ਜੇ ਪਹਾਨਾ ਸਿੱਧ ਨੂੰ ਰਿਹਾ ਕਰ ਦਿੰਦੇ ਨੇ ਤਾਂ ਫਿਰ ਸਾਡੇ ਉਸ ਪ੍ਰੋਗਰਾਮ ਤੇ ਵਿਚਾਰਿਆ ਜਾ ਸਕਦਾ ਅੱਜ ਸਾਡੀ ਜਿਹੜੀ ਲੋਕਾਂ ਨੂੰ ਪੰਜਾਬ ਦੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਨੌਜਵਾਨਾਂ ਨੂੰ ਇਹੀ ਪੀਲ ਹੈ ਜਿਹੜੀ ਤੁਸੀਂ ਸਵਾਲ ਕੀਤਾ ਸੀ ਗੱਲਬਾਤ ਪ੍ਰਸ਼ਾਸਨ ਨੇ ਹਮੇਸ਼ਾ ਹੀ ਗੱਲ ਸਮਝਾ ਕੇ ਤੁੰਕਾ ਕੇ ਟਾਈਮ ਲਾਉਣਾ ਹੁੰਦਾ ਇਸ ਟਾਈਮ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਜਿਹੜਾ ਆਪਾਨਾ ਸਿਕੂ ਰਿਮਾਂਡ ਤੇ ਸੀ ਜਿਹੜੇ ਇਹਨਾਂ ਨੇ 2 ਘੰਟੇ ਉੱਧਰ ਨਿਕਾ ਕੇ ਪੱਤਰ ਤੇ ਲਾਏ ਨੇ ਸਾਨੂੰ ਇੱਧਰ ਲਿਜਾਇਆ ਵੀ 10 ਮਿੰਟ ਤੇ ਉਹ 10 ਮਿੰਟ ਤੇ ਇਸ ਕਰਕੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਕੋਰਟ ਦੋਨੇ ਦਾ ਕੱਟ ਹੈ ਉਹਦਾ ਅਸਰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਪੰਜਾਬ ਦੇ ਹਾਲਾਤ ਨੇ ਇਹ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਬਣਦੀ ਹੈ ਅਸੀਂ ਆਵਾਜ਼ ਉਠਾਈ ਹੈ ਮੈਨੂੰ ਲੱਗਦਾ 100% ਅਸੀਂ ਲੋਕਾਂ ਦੇ ਹੱਕ ਤੇ ਸੱਚ ਤੇ ਭਾਨਾ ਸਿੱਧੂ ਨੂੰ ਬਿਨਾਂ ਜਵੰਤ ਰਿਹਾ ਕਰਾ ਕੇ ਲਿਆਵਾਂਗੇ ਇਹ ਦਾ ਅਸੀਂ ਲੋਕਾਂ ਨਾਲ ਵਾਦਾ ਕੀਤਾ ਮੇਰੇ ਨਾਲ ਸੰਜੀਤ ਖੋੜ ਜੀ ਜੀਦੋਂ ਨਾਲ ਬੀਰ ਤੁਹਾ ਜਨਾ ਹੱਥ ਪਿੱਛੇ ਰੱਖੋ ਸੁਰਾਤ ਦੇ ਵਿੱਚ ਆ ਗਿਆ ਚੈਨਲਾਂ ਦੇ ਵਿੱਚ ਤੁਹਾਡਾ ਹੱਥ ਹੀ ਦਿੱਤਾ ਇਹ ਤਾਂ ਪਿੱਛੂ ਬਾਤ ਹਾਂ ਨਹੀਂ ਨਹੀਂ ਜੀ ਜਦੋਂ ਸੀ ਜਰ ਤਾਂ ਹੀ ਆਖਿਆ ਤੈਨੂੰ ਸਾਡਾ ਭਾਈ ਹਾਂ ਭਾਈ ਆਪ ਖੁਦ ਬੱਦਲ ਮੈਂ 1 ਮਿੰਟ ਜੀ 1 ਮਿੰਟ ਜੀ ਮਾੜਾ ਪਿੱਛੇ ਇਧਰ ਨਾ ਮਾੜਾ ਸਾਰੇ ਪਾਸੇ ਦੇਖ ਲੈ ਹਾਂਜੀ ਚਲ ਕੀ ਨਾ ਬੰਦ ਗੋਲ ਆ ਚੇਅਰਮੈਨ ਨਵੀਂਜੋ ਕ੍ਰਾਂਤੀਕਾਰੀ ਪੰਜਾਬ ਜਿਹੜੇ ਅੱਜ 4-5 ਘੰਟੇ ਉਹਨਾਂ ਨਾਲ ਗੱਲਬਾਤ ਹੋਈ ਹੈ ਉਹਦੇ ਵਿੱਚ ਜਿਹੜੇ ਨੇ ਤੇ ਸੀਨੀਅਰ ਅਧਿਕਾਰੀ ਹੈ ਪੁਲਿਸ ਅਧਿਕਾਰੀ ਏਡੀਜੀਪੀ ਹੈ ਜਸਕਰਮ ਸਿੰਘ ਉਹਨਾਂ ਨੇ ਖੁਦ ਇਹ ਗੱਲ ਮੰਨੀ ਆਏ ਆ ਵੀ ਜਿਹੜਾ ਇਹ ਟਰੈਵਲਿੰਗ ਏਜੰਟਾ ਦਾ ਜਿਹੜਾ ਧੰਦਾ ਠੱਗੀ ਦਾ ਇਕੱਲੇ ਜਲੰਧਰ ਜ਼ਿਲ੍ਹੇ ਦੇ ਵਿੱਚ 3500 ਇਹੋ ਜਿਹੇ ਟਰੈਵਲਿੰਗ ਏਜੰਟ ਐਨ ਦਾ ਭਾਵੇਂ ਵਰਤਾਰਾ ਵੱਡਾ ਹੈਗਾ ਲੋਬੀ ਦਾ ਇਹ ਜਿਹੜੀ ਟਰੈਵਲਿੰਗ ਏਜੰਟਾਂ ਦੇ ਹੈਗੇ ਤੇ ਸਰਕਾਰ ਤੇ ਇਹਨਾਂ ਦਾ ਸਰਕਾਰੇ ਦੇ ਨਾਲ ਤੇ ਜੋਰ ਹੈ ਤੇ ਉਹਦੇ ਚ ਜਿਹੜਾ ਵੀ ਟਰੈਵਲਿੰਗ ਏਜੰਟਾਂ ਦੇ ਖਿਲਾਫ ਬੋਲਦਾ ਉਹਨੂੰ ਇਹ ਚੁੱਪ ਕਰਾਉਣਾ ਇਹਨਾਂ ਦਾ ਇੱਕ ਕੰਮ ਹੈ ਸੋ ਉਸੇ ਹੀ ਸ਼ਿਕਾਰ ਹੋਇਆ ਉਸੇ ਗੱਲ ਬਈ ਭਾਨਾ ਸਿੱਧੂ ਉਸੇ ਜਿਹੜਾ ਇਹ ਕੀਤਾ ਵੀ ਭਾਨਾ ਸਿੱਧੂ ਤੇ ਜਿਹੜਾ ਹੈਗਾ ਪਰਚੇ ਵੀ ਝੂਠੇ ਆ ਵੱਡੀ ਗੱਲ ਜਿਹੜੇ ਉਹ ਤੇ ਗੈਰ ਮਨੁੱਖੀ 3 ਡਿਗਰੀ ਜਿਹਨੂੰ ਟਾਰਚਰ ਕਹਿੰਦੇ ਆ ਤੀਜੇ ਦਰਜੇ ਦਾ ਜਿਹੜਾ ਕਹਿੰਦੇ ਆ ਵੀ ਸਵਧਾਨਕ ਤੌਰ ਤੇ ਗਲਤ ਉਹਦੇ ਤੇ 3 ਡਿਗਰੀ ਤਾਰਚਰ ਹੋਇਆ। ਤੁਸੀਂ ਕਰਕੇ 3 ਡਿਗਰੀ ਸਾਡੀ ਮੰਗਿਆ ਵੀ ਉਹਨਾਂ ਨੂੰ ਜਿਹੜਾ ਅਸੀਂ ਇਹ ਵੀ ਛੜਤੀ ਇੱਕ ਵਾਰੀ। ਉਹ ਤਾਂ ਬਣਦਾ ਤਾਂ ਇਹ ਹੁੰਦਾ ਵੀ ਕਾਨੂੰਨ ਮੁਤਾਬਕ ਜਿਨ੍ਹਾਂ ਨੇ 3 ਡਿਗਰੀ ਤਾਰਚਰ ਕੀਤਾ ਉਹ ਅਧਿਕਾਰੀਆਂ ਤੇ ਵੀ ਕਾਰਵਾਈ ਹੋਵੇ। ਉਹਨਾਂ ਦੇ ਪੜਤਾਲ ਹੋਵੇ। ਪਰ ਅਸੀਂ ਇਹ ਨਵੇਦਨ ਵੀ ਖਾਤਰ ਇਹ ਗੱਲ ਛੜਤੀ ਸੀ ਪਰ ਬਿਨਾਂ ਸ਼ਰਤ ਰਿਹਾਈ ਤੇ ਉਹਦੀ ਜਿਹੜੀ ਪਰਚੇ ਸਾਰੇ ਖਰਚ ਇਹ ਜਿਹੜੀ ਇੱਕ ਕੱਲਾ ਜਥੇਬੰਦੀਆਂ ਨੂੰ ਲੱਗੇ ਹੈ ਹਜ਼ਾਰਾਂ ਲੋਕਾਂ ਦੀ ਮੰਗੇ ਉਹਦੇ ਜਿਹੜਾ ਕੱਟ ਹੋਇਆ ਉਸ ਮੰਗੇ ਦੇ ਆਧਾਰ ਤੇ ਤਿੰਨ ਤਰੀਕ ਦਾ ਪ੍ਰੋਗਰਾਮ ਦਿੰਦਾ ਹੈ ਦੂਜੀ ਗੱਲ ਜਿੰਨੇ ਵੀ ਜੱਥੇਬੰਦਗੀਆਂ ਵਾਲੇ ਹੈਗੇ ਨੇ ਜਾਂ ਕੋਈ ਆਗੂ ਹੈਗਾ ਜਿਹੜਾ ਕਹਿੰਦਾ ਕੋਈ ਸਮਾਜ ਸੁਧਾਰਕ ਆਗੂ ਹੈ ਕੋਈ ਸੋਸ਼ਲ ਵਰਕਰ ਹੈ ਕੋਈ ਐਕਟੀਵਿਸਟ ਹੈ ਕਿਸੇ ਦਾ ਵੀ ਨਹੀਂ ਹੁੰਦਾ ਕਿਸੇ ਨਾਲ ਜਾਤੀ ਝਗੜਾ ਕਿਸੇ ਦਾ ਸਰਕਾਰ ਦੀਆਂ ਜੋ ਵਧੇਕੀਆਂ ਨੇ ਜਾਂ ਕੋਈ ਜਿਹੜੀਆਂ ਇਹੋ ਜਿਹੀਆਂ ਕੋਈ ਲੋਭੀਆਂ ਨੇ ਉਹਨਾਂ ਦੀਆਂ ਵਧੇਕੀਆਂ ਨੇ ਸਰਕਾਰ ਦੀਆਂ ਨੀਤੀਆਂ ਨੇ ਜਿਹੜੀਆਂ ਲੋਕਾਂ ਨੂੰ ਨੰਗਾ ਲੋਕਾਂ ਨੂੰ ਲੁੱਟਣ ਵਾਲੀਆਂ ਉਹਨੂੰ ਨੰਗਾ ਕਰਨ ਦਾ ਅਸੀਂ ਕੰਮ ਕਰਦੇ ਹਾਂ ਜਾਤੀ ਲੜਾਈ ਨਾ ਸਾਡੇ ਕਿਸੇ ਨਾਲ ਹੈਗੀ ਆ ਨਾ ਅਸੀਂ ਕਿਸੇ ਤੇ ਜਾਤੀ ਅਟੈਕ ਕਰਦੇ ਆ ਨਾ ਕਿਸੇ ਕਰਨ ਨੂੰ ਕਿਸੇ ਤੇ ਕਹਿਣੇ ਆ ਸੋ ਇਸ ਕਰਕੇ ਜਿਹੜਾ ਇਹਨਾਂ ਨੇ ਵਿਸ਼ਵਾਸ ਦਿਵਾਇਆ ਚ ਵੀ ਅਸੀਂ ਛੇਤੀ ਉਹਨਾਂ ਨੂੰ ਰਿਲੀਜ਼ ਕਰ ਦਿਆਂਗੇ ਪਰ ਜੇ ਇਹ ਨਾਲ ਛੇਤੀ ਰਿਲੀਜ਼ ਕਰਤਾ ਸਾਡਾ ਤਿੰਨ ਤਰੀਕਾ ਦਾ ਪ੍ਰੋਗਰਾਮ ਸਟੈਂਡ ਹੈ ਜੇ ਇਹਨਾਂ ਨੇ ਤਿੰਨ ਤੋਂ ਪਹਿਲਾਂ ਛੇਤੀ ਦਾ ਅਰਥ ਇਹਨਾਂ ਦਾ ਤਿੰਨ ਤੋਂ ਪਹਿਲਾਂ ਹੋਇਆ ਫਿਰ ਅਸੀਂ ਉਹਨੂੰ ਜਿਹੜਾ ਪ੍ਰੋਗਰਾਮ ਉਹ ਵਿਚਾਰ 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 ਕਰ ਸਕਦੇ ਆ ਵੀ ਉਹ ਪ੍ਰੋਗਰਾਮ ਨੂੰ ਕੰਟੀਨਿਊ ਕਰਨਾ ਕਿ ਨਹੀਂ ਕਰਨਾ ਅਰ ਜੇ ਇਹਨਾਂ ਦਾ ਜਿਹੜਾ ਮੋੜ ਵਿਸ਼ਵਾਸ ਹੈ ਸਿਰਫ ਵਿਸ਼ਵਾਸੀ ਹੋયા ਪ੍ਰੋਗਰਾਮ ਨੂੰ ਕੈਸਲ ਕਰਨ ਦੇ ਖਾਤਰ ਹੋਇਆ ਉਹਨੂੰ ਰਿਲੀਜ਼ ਕਰਨ ਦੇ ਖਾਤਰ ਇਹਨਾਂ ਨੇ ਦੋਰਨਾਚ ਕੋਈ ਕਾਰਵਾਈ ਨਹੀਂ ਕੀਤੀ ਫਿਰ ਸਾਡਾ ਸਟੈਂਡ ਕਰੂ ਕੋਈ ਦੁਬਾਰਾ ਮੀਟਿੰਗ ਦਾ ਸੱਦਾ ਤਾਂ ਨਹੀਂ ਕਿਹਾ ਇਹਨਾਂ ਨੇ ਦੁਬਾਰੇ ਮੀਟਿੰਗ ਹੋ ਸਕਦੀ ਹੈ ਤੁਹਾਡੇ ਨਾਲ ਨਹੀਂ ਨਹੀਂ ਜੀ ਦੁਬਾਰੇ ਮੀਟਿੰਗ ਦਾ ਕੋਈ ਸੱਦਾ ਉਹਨਾਂ ਨੇ ਕਿਹਾ ਤੇ ਇਹ ਅਸੀਂ ਹੈਗਾ ਵੀ ਉਹ ਪ੍ਰੋਗਰਾਮ ਹੈ ਜਿਹੜਾ 3 ਤਰੀਕ ਵਾਲਾ ਉੱਥੇ ਅਸੀਂ ਬੈਠਾਂਗੇ ਤਿਆਰਿਆ ਕਰਕੇ ਉਵੇਂ ਜਿਵੇਂ ਕਿਨੋਂ ਕਿਨ ਨੂੰ ਸੱਦਾ ਦਿੰਨੇ 3 ਤਰੀਕ ਨੂੰ 3 ਤਰੀਕ ਨੂੰ ਅਸੀਂ ਜਿਹੜੀ ਪੰਜਾਬ ਨੂੰ ਸੱਦਾ ਦਿੱਤਾ ਪੰਜਾਬ ਦੇ ਜਿੰਨੇ ਇਨਸਾਫ ਪਸੰਦ ਲੋਕ ਹੈ ਹਰ ਸਾਫ ਪਸੰਦ ਜਥੇਬੰਦਗੀਆਂ ਹੈਗੀਆਂ ਨੇ ਲੋਕਾਂ ਦੇ ਹੱਕਾਂ ਤੇ ਖਤਮ ਲੜਦਾਲ ਗਏ ਭਾਵੇਂ ਕੋਈ ਵਿਅਕਤੀ ਹੈ ਭਾਵੇਂ ਕੋਈ ਪਾਰਟੀ ਹੈ ਭਾਵੇਂ ਜਥੇਬੰਦਗੀ ਪੱਕਾ ਦਰਨ ਹੋ ਗਈ ਸਾਡਾ ਉੱਥੇ ਹੋਊਗਾ ਪੱਕਾ ਪਰ ਪੱਕੇ ਦਾ ਮਤਲਬ ਐ ਨਹੀਂ ਹੁੰਦਾ ਵੀ ਉੱਥੇ ਬੈਠੇ ਰਹਿਣਾ 3 ਤਰੀਕ ਨੂੰ ਅਸੀਂ ਬੈਠਾਂਗੇ ਉਦੋਂ ਤੱਕ ਇਹਨਾਂ ਦਾ ਕੀ ਐਟੀਟਿਊਡ ਆਉਂਦਾ ਜੇ ਇਹਨਾਂ ਦਾ ਐਟੀਟਿਊਡ ਇਗਨੋਰ ਕਰਨ ਵਾਲਾ ਹੋਇਆ ਟਾਲਣ ਵਾਲਾ ਹੋਇਆ ਫੇਰ ਉਹ ਤੋ ਚੱਖਾ ਵੀ ਕੀਤਾ ਜਾ ਸਕਦਾ ਹੈ ਉੱਥੋਂ ਵੀ ਕਹਾ ਕਿਸੇ ਪਾਸੇ ਵਧਿਆ ਜਾ ਸਕਦਾ ਇਹਨੂੰ ਦੇਖਾ ਕਰਨ ਦੀ ਹੁਣ ਤੱਕ ਜਿੰਨੇ ਵੀ ਧਰਨਾਕਾਰੀ ਗਏ ਆ ਆਪਣੇ ਸੰਗਰੂਰ ਨੇੜੇ ਨਹੀਂ ਲੱਗਣਦੇ ਡਾਂਗਾ ਮਾਰਦੇ ਦੇਖੋ ਜੀ ਡਾਂਗਾ ਜਿਹੜਾ ਬੰਦਾ ਯੋਧਾ ਹੁੰਦਾ ਤਾਂ ਜਿਹੜਾ ਉਹਨੇ ਜੰਗ ਦੇ ਵਿੱਚ ਜਾਣਾ ਹੁੰਦਾ ਮੈਦਾਨ ਚ ਹੁਣ ਇਹ ਨਹੀਂ ਦੇਖਣਾ ਹੁੰਦਾ ਵੀ ਮੇਰੀ ਗੋਲੀ ਬਚੂਗੀ ਜਾਂ ਮੇਰੀ ਬਾਹਰ ਟੁੱਟੂ ਜੇ ਲੱਤ ਟੁੱਟੂ ਇਸ ਕਰਕੇ ਅਸੀਂ ਮੈਦਾਨ ਚ ਜਾਣਾ ਕਹਾਂ ਸਰਕਾਰ ਦਾ ਕੰਮ ਆ ਸਾਡੇ ਤੇ ਉਹ ਡਾਗਾ ਮਾਰਦੇ ਆ 8 ਰੁਪਏ ਸਿੱਟਦੇ ਆ ਬਾੜੀ ਸਿੱਟਦੇ ਆ ਉਹਦਾ ਧਰਮ ਹੈ ਸਾਡਾ ਧਰਮ ਹੈ ਲੜਨਾ ਉਹਨਾਂ ਦਾ ਧਰਮ ਹੈ ਕੁੱਟਣਾ ਕੁੱਟ ਕੇ ਦੇਖ ਲੈ ਜਿਹਨਾਂ ਦੀ ਖਾਤਰ ਅਸੀਂ ਲੋਕਾਂ ਦੀ ਖਾਤਰ ਕੁੱਟ ਖਾਵਾਂਗੇ ਉਹ ਵੀ ਫੇਰ ਉਹ ਚੁੱਪ ਕਰਕੇ ਨਹੀਂ ਬੈਠਣਗੇ ਇਹਨਾਂ ਨੂੰ ਉਹਦੀ ਕੀਮਤ ਚਾਰਨੀ ਪੈਣੀ ਹੈ ਧੰਨਵਾਦ ਪ੍ਰਧਾਨ ਸਾਹਿਬ ਇਧਰ ਕਰ ਲੋ ਧੰਨਵਾਦ ਇੱਕ ਮੈਂ ਇੱਕ ਹੋਰ ਹੈ ਮੇਰੇ ਨਾਲ ਉਹ ਵੀ ਲਾ ਦੋ ਤਾਂ ਲੱਗੇ ਕਿੱਥੇ ਹੈਗਾ ਕਿੱਥੇ ਤਾਂ ਤਾਂ ਹੀ ਕਿਉਂ ਆਪਰੇ ਦੰਦਾਂ ਤੇ ਉੱਪਰ ਕਰ ਰਹੇ ਚੱਲ ਬਟੇ ਬੱਚੇ ਪਾੜਾ ਕਰੂ ਲਓ ਜਿਹੜਾ ਬਾਪੂ ਕੁੰਡੇ ਉਹਦੇ ਨਾਲ ਗੱਲ ਕਰਦੇ ਸਾਰੇ ਪਾਸੇ ਚਾਕੇ ਬਾਪੂ ਜੀ ਮੀਟਿੰਗ ਕੱਲ ਵੀ ਕੀਤੀ ਗਈ ਸੀ ਹਾਂ ਕੱਲ ਵੀ ਮੇਰੇ ਨਾਲ ਦੁਬਾਰਾ ਹੀ ਘੰਟੀ ਮੀਟਿੰਗ ਚੱਲੀ ਹੈਗੀ ਤੇ ਅੱਜ ਤਾਂ 11 ਵਜੇ ਦਾ ਸਮਾਂ ਤੁਸੀਂ ਮੇਰੇ ਖਿਆਲ ਲਵੇ 4 ਤੋਂ 5 ਟਾਈਮ ਟਾਪ ਕੇ ਪ੍ਰਸ਼ਾਸਨ ਕਿਸੇ ਤਰੀਕੇ ਨਾਲ ਇਹਨੂੰ ਸਪਾ ਕੈਨਸਲ ਕਰਾਉਣਾ ਚਾਹੁੰਦਾ ਉਹ ਐ ਸਮਝਦਾ ਇਹ ਖੜੂ ਅਣਜਾਣ ਨੇ ਮੈਂ ਕਹਿੰਦਾ ਉਹ ਅਫਸਰ ਸਾਹਿਬ ਜੀ ਉਹਨੇ ਕਿਹਾ ਜੀ ਨੌਕਰੀ ਉਹ ਨਹੀਂ ਜਿੱਦਦੇ ਅਸੀਂ ਲੜਨ ਲੱਗ ਗਏ ਕਿ ਕਿਹੜਾ ਤੁਸੀਂ ਕਿਹਾ ਵੀ ਕਿੰਨੀਆਂ ਜੱਥੇਬੰਦੀਆਂ ਕੋਈ ਜੱਥੇਬੰਦੀ ਬਾਹਰ ਰਹੀ ਹੀ ਨਹੀਂ ਇਹ ਨਾ ਰਹੇ ਤੁਸੀਂ ਨਾ ਬਾਹਰ ਰਹਿ ਕੇ ਸਾਡਾ ਸਰਦਾਰ ਮੈਂ 37 ਜੱਥੇਬੰਦੀਆਂ ਵੱਲੋਂ ਮੈਨੂੰ ਤੇ ਗਿਆ ਗਿਆ ਵਿਚੌਂਚੇ ਬੋਲ ਕਿਉਂ ਨਾ ਸਾਰਾ ਕੁਝ ਹੋਣਾ ਹੈ ਸਾਰੀਆਂ ਜੱਥਿਆਂ ਦੇ ਲੀਡਰ ਆਉਣਗੇ ਸਾਰੀਆਂ ਜੱਥਿਆਂ ਵਾਂਗ ਕਰਾਂਗੇ ਸਾਡਾ ਪ੍ਰੋਗਰਾਮ ਇਹ ਸੰਘਰਸ਼ ਉਨਾ ਚੱਕਰ ਯਾਰੀ ਰੂ ਹੋਸੀ ਘਰੇ ਨਹੀਂ ਆਦੇ ਲੀਡਰ ਜਿੰਨਾ ਚਰਪਾਨਾ ਰਖਾ ਨਹੀਂ ਸਾਡਾ ਆਪਣਾ ਵਾਅਦਾ ਕਰਕੇ ਜਿੰਨੇ ਲੀਡਰ ਸੀ ਘਰੇ ਨਹੀਂ ਜਾ ਮੰਗੀ ਜਿਵੇਂ ਦਿੱਲੀ ਤੁਨੀ ਆਈ ਸੀ ਜਿੰਨਾ ਚਰਪਾਨਾ ਬਿਨਾ ਸ਼ਰਤ ਅਸੀਂ ਕਿਉਂ ਅੱਜ ਇੰਨੇ ਅੜਿਆਂ ਲੱਖੀ ਨੇ ਉੱਥੇ ਕਿਹਾ ਬਿਨਾਂ ਸ਼ਰਤ ਹੋ ਰਿਹਾ ਕਰਾਂਗੇ ਇਹਨਾਂ ਦੇ ਸਰੀ ਦੇ ਲੀਡਰ ਨੇ ਕਿਹਾ ਬਿਨਾਂ ਸ਼ਰਤ ਹੋ ਰਿਹਾ ਮਾ ਪੂਰਾ ਥਕੜਾ ਕਰਕੇ ਗਿਆ ਵੀ ਬਿਨਾ ਜਵਾਲਤ ਬਿਨਾ ਸ਼ਰਤ ਤੁਰਿਆ ਆ ਕੇ ਰਕੇ ਦੇ ਆਵਾਂਗੇ ਕਿ ਤੁਹਾਨੂੰ ਇਸ ਤਰ੍ਹਾਂ ਕਰ ਲੋਕਾਂ ਨੇ ਤਾੜੀਆਂ ਪਾਈਆਂ ਤੇ ਜੇ ਹੁਣ ਅਸੀਂ ਜਵਾਲਤ ਕਰਾਵਾਂਗੇ ਤਾਂ ਚਾਰ ਬਾਲ ਦਾੜੀ ਦੀ ਕਿਉਂ ਦਿਖਾਵਾਂਗੇ ਤੁਸੀਂ ਮਤਲਬ ਜਾ ਕੇ ਬਿਲਕੁਲ ਨਹੀਂ ਸਹੀ ਗੱਲ ਨਹੀਂ ਕੋਈ ਪ੍ਰਸ਼ਾਸਨ ਕੁਝ ਕਰ ਲੇ ਕਾਗਜ਼ੀਕਰ ਬਾਈ ਸਾਨੂੰ ਨਹੀਂ ਪਤਾ ਉਹਦੇ ਬਾਰੇ ਅਸੀਂ ਨਹੀਂ ਕੁਝ ਕਰਕੇ ਦੇਵਾਂਗੇ ਹਾਂ ਅਸੀਂ ਇੱਕ ਖਾਤ ਜ਼ਰੂਰ ਦੇਵਾਂਗੇ ਐਸਐਸਓ ਜੰਨੇ ਹੋਣੇ ਆਵੇ ਸਾਡੇ ਤੇ ਪਰਚੇ ਝੂਠੇ ਪਾਏ ਨੇ ਉਹ ਅਸੀਂ ਜ਼ਰੂਰ ਦੇਵਾਂਗੇ ਵੀ ਸਾਹ ਭਾਨੇ ਦੇ ਉਹਦਾ ਪਰਿਵਾਰ ਦੇਊਗਾ ਵੀ ਝੂਠੇ ਪਰਚੇ ਆਏ ਨੇ ਮੈਂ ਫੇਰ ਤੁਹਾਡੇ ਨਾਲ ਇਹੀ ਐਲਾਨ ਕਰਦਾ ਜਿੰਨਾ ਚਿਰ ਭਾਨਾ ਠੀਕ ਹੈ ਨਾ ਗੱਲ ਉਹਨਾਂ ਚੱਕਰ ਬਿਲਕੁਲ ਸੰਘਰਸ਼ ਬੰਦ ਨਹੀਂ ਕਰਾਂਗੇ ਕਰਾਂਗੇ ਜਿੱਨਾ ਜਹਾ ਜੋ ਰਹਾ ਕਰਦਾਂਦੇ ਨੇ ਫਿਰ ਮੌਕੇ ਦੇ ਤੁਰਤ ਮੀਡੀਆ ਸਾਡੇ ਕੋਲ ਤੁਹਾਨੂੰ ਗੱਲ ਸੋਚੀ ਜਾ ਸਕਦੀ ਹੈ ਫਿਰ ਵੀ ਸੈਟ ਨੂੰ ਪ੍ਰੋਗਰਾਮ ਉੱਥੋਂ ਜਗਾ ਬਦਲੀ ਜਾ ਸਕਦੀ ਹੈ ਫਿਰ ਜੀਤੂ ਰੀਲ ਦੀ ਕਰ ਦਿੰਦੇ ਨੇ ਧਰ ਕੇ ਕੌਂਟ ਤੇ ਕੋਲ ਰੱਖਦਾ ਹੈ ਕਿ ਨਾ ਚਨਾਪੁਰ ਜੇਪਿਕ ਨੇ ਉਹਨਾਂਗੇ ਬਈ ਤਾਂ ਹੀ ਇਹਨਾਂ ਨੂੰ ਗੱਲ ਚਾਹੀਦੀ ਹੈ ਕਿ ਫਿਰ ਅਸੀਂ ਉਹ ਕਹਾਂਗੇ ਕਹਾਂਗੇ ਕਿ ਇਹ ਪਿੰਡ ਚ ਕੋਣਾ ਖਾਣਾ ਇਕੱਠਾ ਕਰ ਲਈ ਕਿਤੇ ਕਰ ਲਈਏ ਉਹ ਵੀ ਆਪ ਹੀ ਰਿਆਕ ਰੱਖਦੇ ਲੋਕਾਂ ਨੇ ਲੋਕਾਂ ਨੂੰ ਤਾਂ ਤੈਨੂੰ ਰਹਿ ਗਿਆ ਲੀਡਰਾਂ ਨਾਲ ਤੱਕ ਸਿਆਲ ਆਪਾਂ ਰਾਹ ਦੇਣਾ ਲੜਨ ਦਾ ਵਾਤਾ ਤੁਹਾਡੇ ਲਈ ਹੀ ਵਾਦਾ ਕਿੰਨੇ ਜਿਹੜੇ ਆਉਣ ਦਾ ਘਰ ਨਹੀਂ ਜਾਵਾਂਗੇ ਤੁਹਾਡਾ ਸਾਰਿਆਂ ਦਾ ਧੰਨਵਾਦ ਚਲੋ ਓਏ ਫੋਟੋ ਕਰ ਲੀਏ ਫੋਟੋ ਕਰ ਲਈ ਫੋਟੋ ਕਰ ਠੀਕ ਹੈ